ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਲੱਗੇ ਆਣਾ ਇਹਦੇ ਥੋੜੇ ਸੱਟਾਂ ਲੱਗੀਆਂ ਐਕਸੀਡੈਂਟ ਹੋਇਆ ਕਿਦਾਂ ਹੋਇਆ ਕਰਾਓ ਹਾਂ ਸਿੱਧਾ ਆ ਰਹੇ ਸੀ ਜੀ ਓਕੇ ਇੱਕ ਟਰੈਕਟਰ ਵਾਲਾ ਆਇਆ ਉਹਨੇ ਜੱਟ ਦਾ ਮੱਗੇ ਜਿ ਮੋੜ ਤਰ ਕਿੱਥੋਂ ਆ ਰਹੇ ਸੀ ਤੁਸੀਂ ਭਾਈ ਨਕੋਦ ਤੋਂ ਆ ਰਹੇ ਸੀ ਕਿੰਨੀਆਂ ਸਵਾਰੀਆਂ ਸੀ ਵਿੱਚ ਆਈ ਆ ਗਈ ਪੰਜ ਸਵਾਰੀਆਂ ਵਿੱਚ ਬੱਚੇ ਸੀ ਨਾਲ ਸਾਰੇ ਜਿਹੜੇ ਹੋਏ ਹਾਂਜੀ ਹਾਂਜੀ ਕੋਈ ਨਹੀਂ ਬਚਿਆ ਓਕੇ ਠੀਕ ਹੈ ਤੁਹਾਨੂੰ ਖੁਸ਼ੀ ਮੈਂ ਲੋਡ ਕਰਾਉਂਦਾ ਜੀ ਅੱਛਾ ਦੇਖਿਆ ਕਹਿੰਦਾ ਐਕਸੀਡੈਂਟ ਹੋਇਆ ਜਦੋਂ ਇੱਥੇ ਆਏ ਉਹ ਪੁਲੀਸ ਦੇ ਹਿਸਾਬ ਨਾਲ ਆਲਾ ਫੋਨ ਕਿੰਨਾ ਡੋਲਾ ਅੱਖ ਚ ਵੀ ਫੋਨ ਮੂੰਹ ਚ ਵੀ ਉਹ ਹੱਥ ਛੱਕੇ ਨਾਲ ਸਾਡੇ ਹਜੇ ਤੱਕ ਹੱਥ ਨਹੀਂ ਆਉਂਦੇ ਆ ਉਹ ਕਿੰਨੇ ਜਣੇ ਜ਼ਖਮੀ ਆਲੇ ਮੋਰੇ ਘਮਾਇਆ ਉਹ ਉਧਰੋਂ ਦਾ ਹੀ ਇਹ ਟਰੈਕਟਰ ਵਾਲਾ ਇਹ ਪਾਣੀ ਦੀ ਦਮਗ ਜਾਣੇ ਆਈਂ ਫੜਖਾਦਾ ਕਿੰਨੇ ਜਣੇ ਜ਼ਖਮੀ ਹੋਏ ਪਾਜੀ ਕਿੰਨੇ ਜਣੇ ਜ਼ਖਮੀ ਹੋਏ ਮੇਰੇ ਹਿਸਾਬ ਨਾਲ 4-5 ਉਹਦੇ ਵਿੱਚੋਂ 2 ਜਣੇ ਮੈਨੀਟੇਟਰੀ ਹਨਾ ਮਤਲਬ ਐਂਡ ਆ ਦੋ ਜਣੇ ਪੱਕਾ ਆ ਕਨਫਰਮ ਆ ਉਹਨਾਂ ਦੀ ਮਸੀਹ ਸਾਹ ਰਾਫਾਸਰੀ ਆ ਉਹ ਮੇਰੇ ਹਿਸਾਬ ਨਾਲ ਨਹੀਂ ਪਜੂਗੇ ਤੱਕ ਨਹੀਂ ਨਹੀਂ ਪਾਜੀ ਕੀ ਨਾਮ ਤੁਹਾਡਾ ਸ਼੍ਰੀ ਸ਼ੰਕਰ ਜਿਹੜਾ ਅਕਟ੍ਰੋਕਸ਼ਨ ਐਕਸੀਡੈਂਟ ਹੋਇਆ ਟਰਾਲੀ ਦਾ ਉਹਦੇ ਡਰਾਈਵਰ ਤੁਸੀਂ ਹੋ ਹਾਂਜੀ ਹਾਂਜੀ ਕਿੱਥੋਂ ਸਵਾਰੀਆਂ ਲੈ ਕੇ ਆਏ ਸੀ ਤੁਸੀਂ ਅਪਣੇ ਘਰ ਦੇ ਕੋਲੇ ਨਹੀਂ ਕਿੱਥੋਂ ਕਿੱਥੋਂ ਜਵਾਰਨਗਰ ਲੁਧਿਆਣੇ ਤੋਂ ਹਾਂਜੀ ਤੇ ਕਿੱਥੇ ਕਿੱਥੇ ਲੈ ਕੇ ਗਏ ਸੀ ਤੁਸੀਂ ਮੱਥਾ ਟੇਕਾ ਕਿੱਥੇ ਬਾਬਾ ਮੁਰਾਦ ਸ਼ਾਹ ਮੁਰਾਦ ਸ਼ਾਹ ਦੇ ਤੇ ਵਾਪਸ ਜਿਹੜਾ ਆਉਂਦਾ ਹੋਇਆ ਐਕਸੀਡੈਂਟ ਹੋਇਆ ਹਾਂਜੀ ਹਾਂਜੀ ਕਿੱਦਾਂ ਹੋਇਆ ਐਕਸੀਡੈਂਟ ਸਾਰਾ ਹੈ ਉਹ ਇੱਕਦਮ ਬਾਬੂ ਜੀ ਟਰਾਲੀ ਆਈ ਬਸਿੱਧੇ ਤੇਜ਼ ਨਾਲ ਮੋੜਤਾ ਉਹ ਮੈਂ ਵੀ ਤੇਜ਼ੇ ਸੀਗਾ ਸਰ ਅੱਛਾ ਉਹਦੇ ਸਿੱਧੇ ਵੱਜਿਆ ਓਕੇ ਤੇ ਤੁਸੀਂ ਰੋਂਗ ਸਾਈਡ ਤੇ ਸੀ ਉਹ ਰੋਂਗ ਸਾਈਡ ਤੇ ਆਇਆ ਆਪਾਂ ਸਿੱਧਾ ਸੀ ਸਰ ਓਕੇ ਕਿੰਨੀਆਂ ਸਵਾਰੀਆਂ ਸੀ ਵਿੱਚ ਤੇ 7 8 9 ਸਵਾਰੀਆਂ ਸੀ ਬੱਚੇ ਲੱਗੇ ਓਕੇ ਕੋਈ ਕੋਈ ਡੈਥ ਆਣੀ ਕਿਸੇ ਦੀ ਹੋਈ ਕਿਸੇ ਮੈਂ ਵੀ ਹੁਣੇ ਸਾਰ ਪਹੁੰਚਿਆ ਹਾਂ ਦੇਖਿਆ ਨਹੀਂ ਓਕੇ ਹਾਂਜੀ ਮੈਂ ਉੱਥੇ ਸੀ ਇਹ ਸਾਰੇ ਜਵਾਰ ਨਿਕਲਦੇ ਰਹਿਣ ਸਾਰੇ ਜਵਾਰ ਨਿਕਲਦੇ ਰਹਿਣ ਵਾਲੇ ਹੈ ਹਾਂਜੀ ਹਾਂਜੀ ਸਾਰੇ ਜਵਾਰ ਨਾਲ ਹੀ ਸੀਗੇ ਆਪਣੇ ਓਕੇ ਠੀਕ ਜੀ ਫਲੋਰਲ ਲਾਉਂਦੇ ਸੀ ਇਹ ਹੌਲੀ ਹੋਣਗੇ ਵੀ ਤੀਜਾ ਜਗਤ ਤੇ ਆਹੱਟੇ ਮੋਰੇ ਟਰੈਕਟਰ ਟਰਾਲੀ ਵਾਲਾ ਸੀ ਯਾਨੀ ਹੋਊਗਾ ਵੀ ਪਿਆਗ ਤੇ ਹੋਊਗਾ ਨੇ ਇੱਕਦਮ ਮਰੇ ਸਾਡੇ ਟਰੈਕਟਰ ਨੂੰ ਮਾਰਤਾ ਬਹੁਤ ਤੇਜ਼ ਉਧਰੋਂ ਪਤਾ ਨਹੀਂ ਕੀ ਦਿਸਿਆ ਇਹਨੂੰ ਉਧਰੋਂ ਆਟੋ ਆਉਣੀ ਸੀ ਨੂਰਮਲੋਂ ਉਹ ਆਟੋ ਵਾਲੇ ਨੇ ਸਾਡੇ ਚ ਮੋਟਰ ਦਾ ਸਾਡੇ ਮੋਟਰ ਐ ਚ ਲੱਗੀ ਇਹਨੂੰ ਇੱਥੇ ਪੱਛੇ ਲੈ ਆ ਗਏ 5 ਜਣੇ ਆਟੋ ਵਾਲੇ ਜਿਆਦਾ ਸੀਰੀਅਸ ਸਿਆ ਯਾਨੀ 2 ਜਣੇ ਦਾ ਬਾਲੇ ਸੀ ਆਟੋ ਚ ਕਿੰਨੇ ਜਣੇ ਸੀ ਕਿ ਸਵਾਰ ਹਲੇ ਭਾਈ 7-8 ਜਾਣੇ ਸੀਗੇ ਅੱਛਾ 7-8 ਜਾਣੇ ਆਟੋ 'ਚ ਸਵਾਰ ਸੀਗੇ 2-3 2-3 ਸੀਰੀਅਸ ਹੈ ਨਾ ਹਾਂਜੀ 2-3 ਜਿਆਦਾ ਹੀ ਸੀਰੀਅਸ ਹੈ ਜਿਆਦਾ ਇੱਕ ਤਾਂ ਏ ਲੈਡੀਆਂ ਦਾ ਕੇ ਲੈ ਬੰਨ ਲਏ ਓਕੇ ਓਕੇ ਇੱਕ ਤਾਂ ਕੁੜੀ ਦੀ ਬਾਹ ਦੇਖਿਓ ਤਾਂ ਬਾਹ ਵੀ ਟੁੱਟ ਗਈ ਸੀ ਹੱਡ ਬਾਹਰ ਆਇਆ ਸੀ ਉਹੜੀ ਬਹੁਤ ਜਿਆਦਾ ਸੀਰੀਅਸ ਸੀ ਉਹਦਾ ਸਾਇਰ ਵੀ